ਉਹ ਮੈਂ ਅਸੀਂ ਕੀਤਾ ਸੀ ਕਿਸੇ ਸੀਡੀ 'ਚ, ਪਤਾ ਨੀ ਜੁਗਨੂ 'ਚ ਕਿਤੇ, ਕਹਿੰਦੇ ਵੀ ਯਾਰ ਇਹ ਨਾ- ਆ- ਆਪਣੇ ਵੇਲੇ ਤਾਂ ਪਹਿਲੀ ਕੱਚੀ ਹੁੰਦੀ ਸੀ, ਉਦੋਂ ਬਾਅਦ ਸਾਰੀਆਂ ਪੱਕੀਆਂ ਹੁੰਦੀਆਂ ਸੀ ਬਸ। ਵੀ ਆਹ ਹੁਣ ਕੀ ਚੱਲ ਪਿਆ ਵੀ L K G. L K G ਦਾ ਮਤਲਬ, ਮੈਂ ਕਿਹਾ ਵੀ L k G 'ਚ ਬੱਚੇ ਬਹੁਤ ਛੋਟੇ ਹੁੰਦੇ ਨੇ। L k G ਦਾ ਮਤਲਬ ਹੈ ਲਟਾ ਕੇ ਗਿਣਤੀ, ਵੀ ਮੈਂ ਲੇਟੇ ਪਏ ਇਹਨਾਂ ਨੂੰ ਗਿਣਤੀ ਲਾ ਲਓ ਕਿੰਨੇ ਆ ਗਏ। ਠੀਕ। ਉਹ ਕਹਿੰਦਾ ਫਿਰ U k G, ਮੈਂ ਕਿਹਾ ਉਠਾ ਕੇ ਗਿਣਤੀ। ਇੰਨਾ ਕੁ ਬਸ ਫਰਕ ਸੀ, ਥੋੜਾ ਵੱਡੇ ਹੋ ਜਾਂਦੇ U k G, ਹਨਾ? ਸੋ ਸਾਡੇ ਤਾਂ ਪਹਿਲੀ ਕੱਚੀ ਹੁੰਦੀ ਸੀ, ਮੁੜ ਕੇ ਸਾਰੀਆਂ ਪੱਕੀਆਂ ਹੁੰਦੀਆਂ ਸੀ, ਪਰ ਬਚਪਨ ਹੀ ਖਤਮ ਕਰਕੇ ਰੱਖਤਾ, ਉਹੜੇ ਉਹੜੇ ਬਸਤੇ ਹੋ ਗਏ। ਮੈਂ ਅਸੀਂ ਕੀਤਾ ਸੀ ਕਿਸੇ ਸੀਡੀ 'ਚ, ਪਤਾ ਨੀ ਜੁਗਨੂ 'ਚ ਕਿਤੇ, ਕਹਿੰਦੇ ਵੀ ਯਾਰ ਇਹ ਨਾ- ਆ- ਆਪਣੇ ਵੇਲੇ ਤਾਂ ਪਹਿਲੀ ਕੱਚੀ ਹੁੰਦੀ ਸੀ, ਉਦੋਂ ਬਾਅਦ ਸਾਰੀਆਂ ਪੱਕੀਆਂ ਹੁੰਦੀਆਂ ਸੀ ਬਸ। ਵੀ ਆਹ ਹੁਣ ਕੀ ਚੱਲ ਪਿਆ ਵੀ L k G. L k G ਦਾ ਮਤਲਬ, ਮੈਂ ਕਿਹਾ ਵੀ L k G 'ਚ ਬੱਚੇ ਬਹੁਤ ਛੋਟੇ ਹੁੰਦੇ ਨੇ। L k G ਦਾ ਮਤਲਬ ਹੈ ਲਟਾ ਕੇ ਗਿਣਤੀ, ਵੀ ਮੈਂ ਲੇਟੇ ਪਏ ਇਹਨਾਂ ਨੂੰ ਗਿਣਤੀ ਲਾ ਲਓ ਕਿੰਨੇ ਆ ਗਏ। ਠੀਕ। ਉਹ ਕਹਿੰਦਾ ਫਿਰ U k G, ਮੈਂ ਕਿਹਾ ਉਠਾ ਕੇ ਗਿਣਤੀ। ਇੰਨਾ ਕੁ ਬਸ ਫਰਕ ਸੀ, ਥੋੜਾ ਵੱਡੇ ਹੋ ਜਾਂਦੇ U k G, ਹਨਾ? ਸੋ ਸਾਡੇ ਤਾਂ ਪਹਿਲੀ ਕੱਚੀ ਹੁੰਦੀ ਸੀ, ਮੁੜ ਕੇ ਸਾਰੀਆਂ ਪੱਕੀਆਂ ਹੁੰਦੀਆਂ ਸੀ, ਪਰ ਬਚਪਨ ਹੀ ਖਤਮ ਕਰਕੇ ਰੱਖਤਾ, ਉਹੜੇ ਉਹੜੇ ਬਸਤੇ ਹੋ ਗਏ। ਮੈਂ ਅਸੀਂ ਕੀਤਾ ਸੀ ਕਿਸੇ ਸੀਡੀ 'ਚ, ਪਤਾ ਨੀ ਜੁਗਨੂ 'ਚ ਕਿਤੇ, ਕਹਿੰਦੇ ਵੀ ਯਾਰ ਇਹ ਨਾ- ਆ- ਆਪਣੇ ਵੇਲੇ ਤਾਂ ਪਹਿਲੀ ਕੱਚੀ ਹੁੰਦੀ ਸੀ, ਉਦੋਂ ਬਾਅਦ ਸਾਰੀਆਂ ਪੱਕੀਆਂ ਹੁੰਦੀਆਂ ਸੀ ਬਸ। ਵੀ ਆਹ ਹੁਣ ਕੀ ਚੱਲ ਪਿਆ ਵੀ L k G. L k G ਦਾ ਮਤਲਬ, ਮੈਂ ਕਿਹਾ ਵੀ L k G 'ਚ ਬੱਚੇ ਬਹੁਤ ਛੋਟੇ ਹੁੰਦੇ ਨੇ। L k G ਦਾ ਮਤਲਬ ਹੈ ਲਟਾ ਕੇ ਗਿਣਤੀ, ਵੀ ਮੈਂ ਲੇਟੇ ਪਏ ਇਹਨਾਂ ਨੂੰ ਗਿਣਤੀ ਲਾ ਲਓ ਕਿੰਨੇ ਆ ਗਏ। ਠੀਕ। ਉਹ ਕਹਿੰਦਾ ਫਿਰ U k G, ਮੈਂ ਕਿਹਾ ਉਠਾ ਕੇ ਗਿਣਤੀ। ਇੰਨਾ ਕੁ ਬਸ ਫਰਕ ਸੀ, ਥੋੜਾ ਵੱਡੇ ਹੋ ਜਾਂਦੇ U k G, ਹਨਾ? ਸੋ ਸਾਡੇ ਤਾਂ ਪਹਿਲੀ ਕੱਚੀ ਹੁੰਦੀ ਸੀ, ਮੁੜ ਕੇ ਸਾਰੀਆਂ ਪੱਕੀਆਂ ਹੁੰਦੀਆਂ ਸੀ, ਪਰ ਬਚਪਨ ਹੀ ਖਤਮ ਕਰਕੇ ਰੱਖਤਾ, ਉਹੜੇ ਉਹੜੇ ਬਸਤੇ ਹੋ ਗਏ। ਮੈਂ ਅਸੀਂ ਕੀਤਾ ਸੀ ਕਿਸੇ ਸੀਡੀ 'ਚ, ਪਤਾ ਨੀ ਜੁਗਨੂ 'ਚ ਕਿਤੇ, ਕਹਿੰਦੇ ਵੀ ਯਾਰ ਇਹ ਨਾ- ਆ- ਆਪਣੇ ਵੇਲੇ ਤਾਂ ਪਹਿਲੀ ਕੱਚੀ ਹੁੰਦੀ ਸੀ, ਉਦੋਂ ਬਾਅਦ ਸਾਰੀਆਂ ਪੱਕੀਆਂ ਹੁੰਦੀਆਂ ਸੀ ਬਸ। ਵੀ ਆਹ ਹੁਣ ਕੀ ਚੱਲ ਪਿਆ ਵੀ L k G. L k G ਦਾ ਮਤਲਬ, ਮੈਂ ਕਿਹਾ ਵੀ L k G 'ਚ ਬੱਚੇ ਬਹੁਤ ਛੋਟੇ ਹੁੰਦੇ ਨੇ। L k G ਦਾ ਮਤਲਬ ਹੈ ਲਟਾ ਕੇ ਗਿਣਤੀ, ਵੀ ਮੈਂ ਲੇਟੇ ਪਏ ਇਹਨਾਂ ਨੂੰ ਗਿਣਤੀ ਲਾ ਲਓ ਕਿੰਨੇ ਆ ਗਏ। ਠੀਕ। ਉਹ ਕਹਿੰਦਾ ਫਿਰ U k G, ਮੈਂ ਕਿਹਾ ਉਠਾ ਕੇ ਗਿਣਤੀ। ਇੰਨਾ ਕੁ ਬਸ ਫਰਕ ਸੀ, ਥੋੜਾ ਵੱਡੇ ਹੋ ਜਾਂਦੇ U k G, ਹਨਾ? ਸੋ ਸਾਡੇ ਤਾਂ ਪਹਿਲੀ ਕੱਚੀ ਹੁੰਦੀ ਸੀ, ਮੁੜ ਕੇ ਸਾਰੀਆਂ ਪੱਕੀਆਂ ਹੁੰਦੀਆਂ ਸੀ, ਪਰ ਬਚਪਨ ਹੀ ਖਤਮ ਕਰਕੇ ਰੱਖਤਾ, ਉਹੜੇ ਉਹੜੇ ਬਸਤੇ ਹੋ ਗਏ।